ਕੌਮੀ ਇਨਸਾਫ ਮੋਰਚੇ ਦੇ ਸੀਨੀਅਰ ਆਗੂ ਪਚਾਸੀ ਸਾਲਾ ਬਜ਼ੁਰਗ ਬਾਪੂ ਲਾਭ ਸਿੰਘ ਨੇ ਫਿਨਿਕਸ ਮਾਲ ਦੇ ਮਾਲਕਾਂ ਅਤੇ ਪ੍ਰਸ਼ਾਸਨ ਖਿਲਾਫ ਕੀਤੀ ਭੁੱਖ ਹੜਤਾਲ ਸ਼ੁਰੂ। ਬਾਪੂ ਲਾਭ ਸਿੰਘ ਨੇ ਕਿਹਾ, ਇੱਕ ਸੌ ਸਾਲ ਪੁਰਾਣੇ ਗੁਰਦੁਆਰਾ ਅੰਬ ਸਾਹਿਬ ਦੇ ਇਤਿਹਾਸਕ ਅੰਬਾਂ ਦੇ ਬਾਗ ਮਾਨਯੋਗ ਹਾਈ ਕੋਰਟ ਦੀ ਸਟੇਅ ਤੋਂ ਬਾਅਦ ਵੀ ਕੱਟੇ ਗਏ। ਬਾਪੂ ਲਾਭ ਸਿੰਘ ਨੇ ਕਿਹਾ ਕਿ ਇਤਿਹਾਸਕ ਬਾਗ ਨੂੰ ਬਚਾਉਣ ਲਈ ਅਸੀਂ ਆਪਣੇ ਪ੍ਰਾਣ ਤੱਕ ਨਿਸ਼ਾਵਰ ਕਰ ਸਕਦੇ ਹਾਂ। ਇਹ ਭੁੱਖ ਹੜਤਾਲ ਅਣਮਿੱਥੇ ਸਮੇਂ ਲਈ ਅਤੇ ਦਰਖਤ ਕੱਟਣ ਤੇ ਕਟਾਉਣ ਵਾਲਿਆਂ ਤੇ ਕਾਰਵਾਈ ਕਰਨ ਤੱਕ ਚੱਲੇਗੀ। ਉਨ੍ਹਾਂ ਕਿਹਾ, ਵਾਤਾਵਰਣ ਪ੍ਰੇਮੀਆਂ ਨੂੰ ਅੱਗੇ ਆ ਕੇ ਇਸ ਅੰਬਾਂ ਦੇ ਦਰਖਤਾਂ ਦੀ ਹੋ ਰਹੀ ਬੇਰਹਿਮੀ ਨਾਲ ਕਟਾਈ ਨੂੰ ਰੁਕਵਾਉਣ ਲਈ ਸਾਡਾ ਸਾਥ ਦੇਵੋ। ਜਥੇਦਾਰ ਬਾਬਾ ਹਰੀ ਸਿੰਘ ਨੇ ਕਿਹਾ ਕਿ ਇਨ੍ਹਾਂ ਇਤਿਹਾਸਿਕ ਅੰਬਾਂ ਨੂੰ ਕੱਟਣ ਵਾਲੇ ਵੀ ਕਸੂਰਵਾਰ ਹਨ ਤੇ ਇਸ ਗੁਰਦੁਆਰਾ ਸਾਹਿਬ ਦੇ ਨੇੜੇ ਦੀ ਜਗ੍ਹਾ ਨੂੰ ਵੇਚਣ ਵਾਲੇ ਵੀ ਕਸੂਰਵਾਰ ਹਨ। ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ, ਦਰਖਤ ਕੱਟਣ ਵਾਲਿਆਂ ਵਿਰੁੱਧ ਮਾਨਯੋਗ ਹਾਈਕੋਰਟ ਵਿੱਚ ਕੇਸ ਸੁਣਵਾਈ ਅਧੀਨ, ਵਾਤਾਵਰਣ ਨੂੰ ਪ੍ਰੇਮ ਕਰਨ ਵਾਲੇ ਨਹੀਂ ਕਰ ਸਕਦੇ ਫਲਦਾਰ ਪੁਰਾਣੇ ਅੰਬਾਂ ਦੀ ਕਟਾਈ ਬਰਦਾਸ਼ਤ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਵੱਲੋਂ ਕਵਰੇਜ ਕੀਤੀ ਵਿਸ਼ੇਸ਼ ਰਿਪੋਰਟ।
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਤੁਹਾਡਾ ਡਾਇਰੈਕਟਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਤੁਹਾਡਾ ਡਾਇਰੈਕਟਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ।
ਬਾਬਾ ਜੀ, ਅੱਜ ਦਾ ਜਿਹੜਾ ਇਹ ਧਰਨਾ ਚੱਲਿਆ ਹੈਗਾ, ਇਹ ਕਿਸ ਵਿਸ਼ੇ ਤੇ ਲਾਇਆ ਤੇ ਕੀ ਮੇਨ ਮਸਲਾ ਕੀ ਹੈ ਤੁਹਾਡਾ?
ਇਹ ਭਾਈ ਕੋਈ ਨਵੀਂ ਰੰਗਤ ਆ ਰਹੀ ਹੈ ਭਾਰਤ ਦੇ ਅੰਦਰ, ਉਹਦੇ ਮੋਰਚੇ ਚੱਲਦੇ ਨੇ ਬਈ। ਕੋਈ ਉਹਦੇ ਚੰਡੀਗੜ੍ਹ ਚੱਲਦਾ ਪਿਆ, ਕੋਈ ਚੌਂਕ ਤੇ ਚੱਲਦਾ ਪਿਆ, ਤੀਜਾ ਇੱਥੇ ਚੱਲ ਗਿਆ। ਇਹ ਗੁਰੂ ਨਾਨਕ ਦੇਵ ਦਾ ਭਾਣਾ ਵਰਤਦਾ, ਕਿਤੇ ਦੀ ਗੱਲ ਨਹੀਂ। ਆਹ ਕੰਪਨੀਆਂ ਵਾਲੇ ਕਿਵੇਂ ਆਣ ਕੇ ਫਸਦੇ ਪੰਜਾਬ 'ਚ? ਇਹਨਾਂ ਕੌਮ ਨੂੰ ਜਗਾਇਆ ਕੰਪਨੀਆਂ ਵਾਲਿਆਂ ਨੇ। ਅੱਜ ਮੇਰੀ ਨੌਜਵਾਨਾਂ ਪੁੱਤਰਾਂ ਨੂੰ ਸਾਰਿਆਂ ਨੂੰ ਬੇਨਤੀ ਏ, ਛੇਤੀ ਤੇ ਛੇਤੀ ਅੰਬ ਸਾਹਿਬ ਪਹੁੰਚੋ।
ਆਈਡੀ ਰੱਖ, ਆਈਡੀ।
ਇਹ ਸਮਾਂ ਹੱਥ ਨਹੀਂ ਜਾਣਾ, ਮਰਿਆਂ ਤੋਂ ਬਾਅਦ ਗੱਲਾਂ ਰਹਿ ਜਾਂਦੀਆਂ ਨੇ।
ਅੱਜ ਅਸੀਂ ਬੈਠੇ ਹੋਏ ਆ, ਜਿਹਦਾ ਦਿਲ ਕਰਦਾ ਏ ਆਣ ਕੇ ਚਾਰ ਵੇਦਾਂ ਦੇ ਵਿੱਚੋਂ ਜੇ ਕੋਈ ਸਾਡਾ ਨਜਾਇਜ਼ ਧਰਨਾ ਹੋਵੇ, ਅਸੀਂ ਨਜਾਇਜ਼ ਕਰਦੇ ਹੋਈਏ। ਸਿੱਖ ਕਿਸੇ ਦਾ ਮਾੜਾ ਨਹੀਂ ਕਰਦਾ। ਉਹ ਸਿੱਖ ਹੋਵੇ ਸਹੀ, ਆ ਪੁਲਿਸ ਵਾਲਿਆਂ ਵਰਗਾ ਨਹੀਂ। ਉਹ ਆਂਹਦੇ ਨੇ ਕੁੱਤੀ ਚੋਰਾਂ ਨਾਲ ਰਲ ਗਈ ਹੈ। ਉਹ ਚੋਰਾਂ ਨੂੰ ਮਾਰੋ ਗੋਲੀ, ਜਿਹੜੀ ਤੁਹਾਨੂੰ ਕੀੜੇ ਪਵਾਉਂਦੀ ਹੈ ਚੋਰ। ਉਹ ਗੁਰੂ ਦੇ ਨਾਲ ਲੱਗੋ, ਜਿਹਨੇ ਜਨਮ ਦਿੱਤਾ, ਪਾਣੀ ਦੇ ਬੁਲਬੁਲੇ ਤੋਂ ਏਡਾ ਵੱਡਾ ਇਨਸਾਨ ਬਣਾਇਆ। ਨੌਜਵਾਨੋ, ਅੱਜ ਸਮਾਂ ਜੇ ਆਪਣਾ ਟਾਈਮ ਸੰਭਾਲ ਲਓ, ਕੱਲ ਨੂੰ ਮੈਨੂੰ ਨਾ ਐਲੂਕੇਸ਼ਨ ਲਾਇਆ ਜੇ। ਚੰਦ ਘੜੀਆਂ ਨੂੰ ਬਾਬਾ ਮਰ ਗਿਆ ਤੇ ਬਾਬੇ ਸਾਨੂੰ ਕੋਈ ਗੱਲ ਨਹੀਂ ਸੀ ਆਖੀ। ਹਰ ਇੱਕ ਸਿੱਖ ਨੂੰ, ਚਾਰ ਵੇਦਾਂ ਨੂੰ ਜਿੰਨਾ ਕੁ ਗਿਆਨ ਹੈ, ਆਪਣੀਆਂ ਗੱਡੀਆਂ ਲੈ ਕੇ, ਆਪਣੀ ਤਾਕਤ ਨੂੰ ਲੈ ਕੇ ਅੰਬ ਸਾਹਿਬ ਗੁਰਦੁਆਰੇ ਆ ਜਾਓ। ਜੰਗ ਪੰਜਾਬ ਦੇ ਅੰਦਰ ਪਹਿਲੋਂ ਵਾਰੇ ਦੀ ਚੱਲਦੀ ਸੀ, ਅੱਜ ਇਸ ਮੋੜ ਵਾਲੇ ਨੇ ਵੱਡੀ ਜੰਗ ਚਲਾ ਦਿੱਤੀ। ਵਾਰੇ ਦਾ ਧਰਨੇ ਤੋਂ ਉਠਾ ਕੇ ਮੈਨੂੰ ਇੱਥੇ ਸੱਦ ਲਿਆ। ਇਹ ਸਾਡੇ ਬੱਚੇ ਨੇ, ਇਹਨਾਂ ਨੂੰ ਗਵਰਨਮੈਂਟ ਲੱਖ ਲੱਖ ਰੁਪਈਆ ਦਿੰਦੀ, ਦੋ ਦੋ ਲੱਖ ਦਿੰਦੀ ਹੈ, ਇਹਨਾਂ ਨੂੰ ਲਿੱਤਰ ਮਾਰਨ ਦਾ ਦਿੰਦੀ ਹੈ। ਇਹਨਾਂ ਨੂੰ ਮਾਂ ਪਿਓ ਦੀ ਅਣਖ ਦਾ ਨਹੀਂ ਪਤਾ। ਉਹ ਸਾਡਾ ਮਾਂ ਪਿਓ, ਸਾਡੇ ਪਰਿਵਾਰ ਸੜਕਾਂ ਤੇ ਰੋਲਦੇ ਨੇ। ਉਹ ਅਫਸਰੋ, ਸਮਝੋ, ਮੌਲਾ ਤੁਹਾਡਾ ਬਾਪ ਨਹੀਂ ਲੱਗਦਾ। ਮੌਲਾ ਇੱਥੇ ਪੰਜਾਬ ਦੇ ਵਿੱਚ ਮੌਲਾ ਆਣ ਕੇ ਸਾਨੂੰ ਚੁਕਵਾਏ, ਸਾਡੀ ਕੋਈ ਜ਼ਿੰਦਗੀ ਨਹੀਂ। ਸਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ। ਜੇ ਆਰ ਤੇ ਪਾਰ ਦੀ ਜੰਗ ਹੋਵੇਗੀ, ਇਸ ਤਰ੍ਹਾਂ ਨਹੀਂ ਜਾਣਗੇ, ਇਹਨੂੰ ਜਿੱਤ ਕੇ ਜਾਣਗੇ। ਅੱਜ ਇੱਧਰ ਮੇਰੀ ਗੱਲ ਸੁਣੋ, ਇੱਕ ਸੌ ਇੱਕ ਨੰਬਰ ਤੁਹਾਨੂੰ ਆਵੇਗਾ ਜਿੰਨੇ ਖੜੇ। ਇਹ ਵੀ ਮੇਰਾ ਹੀ ਪਰਿਵਾਰ ਹੈ, ਮੇਰੇ ਵਿੱਚ ਖੜਾ। ਮੈਂ ਇਹਨਾਂ ਨੂੰ ਤੀਰ ਮਾਰਨਾ। ਉਹ ਕੁੱਤੀ ਦਾ ਖਹਿੜਾ ਛੱਡ ਦਿਓ, ਚੰਗੇ ਰਹੋਗੇ। ਕੁੱਤੀ ਮਰਵਾ ਦੇਗੀ ਤੁਹਾਨੂੰ ਇੱਕ ਦਿਨ, ਕੁੱਤੀ ਦਾ ਕੋਈ ਨਹੀਂ ਜਾਣਾ। ਇਹਨਾਂ ਜਹਾਜ਼ਾਂ ਦਾ ਚੜ ਕੇ ਬਾਹਰ ਨਿਕਲ ਜਾਣਾ। ਤੁਹਾਡੀ ਸਾਡੀ ਇੱਥੇ ਲੜਾਈ ਹੈ। ਇਹਨਾਂ ਨੂੰ ਗਿਆਨ ਨਹੀਂ ਆ। ਇੱਕ ਕੁਲਵਿੰਦਰ ਕੌਰ ਨੇ ਇੱਕ ਲੜਕੀ ਨੂੰ ਦਿੱਤਾ ਸੀ। ਮੈਂ ਰੋਜ਼ ਕੁੜੀਆਂ ਨੂੰ ਆਖਦਾ, ਤੁਹਾਨੂੰ ਝਾਂਸੀ ਵਾਲੀ ਰਾਣੀ ਦਾ ਪਤਾ ਹੈ? ਜਿਹੜੀਆਂ ਸਿਆਣੀਆਂ ਹਲਵਾਈਆਂ ਨੂੰ ਪਤਾ ਹੈ, ਜਿਹੜੀਆਂ ਨਿਆਣੀਆਂ ਬਾਪੂ ਨਹੀਂ ਪਤਾ। ਉਹਨੇ ਇੱਕ ਚਾਲ ਮਾਰੀ, ਸਾਰੀ ਪੰਜਾਬ ਦੇ ਵਿੱਚ ਕੁਲਵਿੰਦਰ ਕੌਰ ਦਾ ਵਿਆਹ ਕੀਤਾ। ਮੈਨੂੰ ਇੱਥੇ ਅਜੀਬ ਆਂਦਾ, ਇਹ ਕੇਸ ਮੇਰੇ ਕੋਲ ਆਵੇ ਨਾ, ਉਹ ਮੈਂ ਕੇਸ ਮੋਹਾਲੀ ਆ ਗਿਆ।
ਠੀਕ ਹੈ ਬਾਬਾ ਜੀ, ਬਹੁਤ
ਮੈਂ ਬੜਾ ਕੋਈ ਜਾਂਦਾ ਨੇ। ਇਹ ਮੇਰਾ ਪਰਿਵਾਰ, ਇਹਨਾਂ ਕੋਲ ਗਿਆਨ ਨਹੀਂ। ਇਹਨਾਂ ਦੀ ਪੈਸੇ ਨੇ ਮੱਤ ਮਾਰ ਦਿੱਤੀ ਹੈ ਤੇ ਕੋਈ ਵੀ
ਠੀਕ ਹੈ, ਠੀਕ ਠੀਕ।
ਤਗੜਾ ਰਹੋ, ਇੱਕ ਤੋਂ ਇੱਕ ਨੰਬਰ ਆਵੇਗਾ, ਉਦੋਂ ਉਠਾਂਗੇ ਜਦੋਂ ਇੱਥੇ ਤੁਸੀਂ ਜਿੱਤ ਕੇ ਜਾਓ। ਨੋਟ ਕਰ ਲਓ।
ਹਾਂਜੀ ਕੁੰਭੜਾ ਸਾਹਿਬ, ਅੱਜ ਦੀ ਜਿਹੜੀ ਇਹ ਹੈਗੀ ਹੈ ਧਰਨਾ ਲੱਗਿਆ, ਇਹਦੇ ਬਾਰੇ ਕੀ ਕ- ਕਹੋਗੇ ਤੁਸੀਂ? ਪੁਲਿਸ ਖੜੀ ਹੈ ਬਹੁਤ, ਇਹ ਵੀ ਲੱਗੇ ਹੋਏ ਨੇ, ਬਾਬਾ ਜੀ ਵੀ ਪੂਰੇ ਡਟੇ ਹੋਏ ਨੇ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਬਹੁਤ ਹੀ ਸਤਿਕਾਰਯੋਗ ਤੁਹਾਡਾ ਪ੍ਰੈਸ ਦਾ ਬਹੁਤ ਤਹਿ ਦਿਲੋਂ ਧੰਨਵਾਦ। ਅਸੀਂ ਇੱਕ ਸਾਲ ਤੋਂ ਲਗਭਗ ਲੜਾਈ ਮੋਰਚੇ ਵੱਲੋਂ ਲੜ ਰਹੇ ਹਾਂ। ਮੇਰੇ ਵੱਲੋਂ ਪੀਆਈਐਲ ਪਾਈ ਗਈ, ਪਬਲਿਕ ਪਟੀਸ਼ਨ ਪਾਈ ਗਈ। ਅੱਜ ਵੀ ਜਿਹੜੀ ਮੈਂ ਹੁਣ ਤਰੀਕ ਤੇ ਆ ਰਿਹਾ ਆ, ਮੇਰੇ ਕੋਲੇ ਪਾਸ ਹੈਗਾ। ਮੈਂ ਸਾਢੇ ਬਾਰਾਂ ਇੱਕ ਵਜੇ ਤੱਕ ਜਿਹੜੀ ਹੈ ਸਾਢੇ ਬਾਰਾਂ ਤੱਕ ਸੁਣਾਈ ਹੋਈ ਹੈ ਕੇਸ ਦੀ।
ਜੀ।
ਜਦੋਂ ਸੁਣਾਈ ਹੋਈ ਤਾਂ ਕੇਸ ਜੱਜ ਸਾਹਿਬ ਨੇ ਬਹੁਤ ਵਧੀਆ ਤਰੀਕੇ ਨਾਲ ਸੁਣਿਆ। ਅਸੀਂ ਬੇਨਤੀ ਕੀਤੀ ਵੀ ਉੱਥੇ ਕਮਿਸ਼ਨ ਟਿੱਕਿਆ ਜਾਵੇ ਤਾਂ ਕਿ ਵੀਡੀਓਗ੍ਰਾਫੀ ਹੋਵੇ, ਸਾਰੇ ਦਰਖਤਾਂ ਦਾ ਪਤਾ ਲੱਗ ਜੂ ਕਿਹੜਾ ਦਰਖਤ ਵੱਢਿਆ ਗਿਆ ਤੇ ਕਿਹੜਾ ਕੱਟਿਆ ਗਿਆ, ਕਿਵੇਂ ਕਰਿਆ ਗਿਆ। ਉਹ ਜਿਹੜਾ ਇਹਨਾਂ ਨੇ ਝੂਠ ਦਾ ਪਲੰਦਾ ਕੁਝ ਇਕੱਠਾ ਕਰਕੇ ਦਿੱਤਾ ਸੀ, ਪਰਮਿਸ਼ਨਾਂ ਸਾਡੇ ਕੋਲ ਲਈਆਂ, ਉੱਥੇ ਪੀਪਲ ਵੱਢੇ ਆ ਜੀ, ਫਲਾਣਾ ਵੱਢਿਆ, ਉਹ ਸਾਰੇ ਅਸੀਂ ਜਿਹੜਾ ਹੈ ਝੂਠ ਦਾ ਪਲੰਦਾ ਕੱਖ ਖੁਲਾਸਾ ਕਰ ਦਾਂਗੇ। ਤੇ ਮੈਂ ਹੁਣ ਜਲਦੀ ਚ ਉੱਥੇ ਤੇ ਆ ਗਿਆ। ਕੇਸ ਕੱਲ ਦੀ ਜਿਹੜੀ ਹੈ ਤਰੀਕ ਰੱਖ ਤੇ ਜਿਹੜਾ ਕੋਰਟ 'ਚ ਕੇਸ ਰੱਖ ਲਿਆ। ਇੱਥੇ ਬਾਬਾ ਜੀ ਜਿੱਥੇ ਜਿਹੜਾ ਵੀ ਮਰਜ਼ੀ, ਜਦੋਂ ਕੋਈ ਵਾਤਾਵਰਨ ਪ੍ਰੇਮੀ ਹੋਣ, ਕੋਈ ਵੀ ਬੰਦਾ ਜਿਹੜਾ ਲੜਾਈ ਲੜ ਸਕਦਾ ਹੈ। ਦਰਖਤਾਂ ਦੀ ਮੇਰੀ ਕੋਈ ਪਰਸਨਲ ਲੜਾਈ ਨਹੀਂ ਹੈ, ਮੋਰਚੇ ਦੀ ਕੋਈ ਪਰਸਨਲ ਲੜਾਈ ਨਹੀਂ ਹੈ। ਇੱਥੇ ਜਿਹੜਾ ਵੀ ਮਰਜ਼ੀ ਕੋਈ ਵਿਅਕਤੀ ਆਪਣਾ ਸਮਰਥਨ ਦੇ ਸਕਦਾ ਹੈ, ਲੜਾਈ ਲੜ ਸਕਦਾ ਹੈ। ਅਸੀਂ ਬਾਬਾ ਜੀ ਨੂੰ ਬੇਨਤੀ ਕੀਤੀ ਸੀ, ਕੋਈ ਗੱਲ ਨਹੀਂ, ਜੇ ਕਿਸੇ ਗੇਟ ਤੋਂ ਤਕਲੀਫ ਹੈ ਤਾਂ ਆਪਾਂ ਦਸ ਵੀਹ ਮੀਟਰ ਉਧਰ ਉਧਰ ਵੀ ਕਰ ਸਕਦੇ ਹਾਂ, ਪਰ ਬਾਬਾ ਜੀ ਨੇ ਹੁਣ ਮੰਨਣਾ ਨਹੀਂ ਮੰਨਣਾ ਬਾਬਾ ਜੀ ਦੀ ਮਰਜ਼ੀ ਹੈ।
ਠੀਕ,
ਉਹ
ਮਤਲਬ ਧਰਨਾ ਜਿਉਂਦਾ ਤਿਉਂ ਚੱਲੇਗਾ ਇਹ।
ਧਰਨਾ ਚੱਲੇਗਾ, ਸਾਡਾ ਪੂਰਾ ਜਿਹੜਾ ਸਹਿਯੋਗ ਹੈ, ਸਮਰਥਨ ਹੈ। ਧਰਨੇ ਵੱਲੋਂ ਕੋਈ ਬਾਬਾ ਜੀ ਨੂੰ ਪਿੱਛੇ ਨਹੀਂ ਹਟਣ ਦਿਆਂਗਾ। ਪੂਰਾ ਸਮਰਥਨ ਹੈ ਜਿਹੜਾ ਸਾਡਾ। ਅਸੀਂ ਲੜਾਈ ਲੜ ਰਹੇ ਹਾਂ ਤਾਂ ਕਿ ਅਸੀਂ ਸਹਿਯੋਗ ਪੂਰਾ ਦੇਵਾਂਗੇ।
ਠੀਕ, ਧੰਨਵਾਦ।